ایہہ بڑی حیرانی دی گل ہوندی ہے جدوں آپاں کہندے آں آپاں ਸਮਰੱਥ Punjab ਸਿਰਜਣਾ ਹੈ। ਕੀ Punjab ਸਮਰੱਥ ਨਹੀਂ ਗਾ? ਕੀ Punjab ਦੇ ਵਿੱਚ ਕੋਈ ਕਮੀ ਆ? ਕੀ Punjab ਦੇ ਵਿੱਚ ਕੋਈ ਘਾਟ ਹੈਗੀ ਆ? ਆਪਾਂ ਸਾਰੇ ਇਸ ਗੱਲ ਤੋਂ ਜਾਣੂ ਆ ਕਿ ਵੀ ਇਹ ਗੱਲ ਸੱਚ ਨਹੀਂ ਗੀ। Punjab ਆਪਦੇ ਆਪ 'ਚ ਬਹੁਤ ਹੀ ਸਮਰੱਥ ਜਗ੍ਹਾ ਹੈਗੀ ਆ। ਫੇਰ ਆਪਾਂ ਇਹ ਜਿਹਾ ਨਾਅਰਾ ਕਿਉਂ ਦਿੱਤਾ ਕਿ ਆਪਾਂ ਸਮਰੱਥ ਸਮਾਜ ਸਿਰਜਣਾ ਹੈ? ਇਹਦਾ ਵੀ ਕੋਈ ਕਾਰਨ ਹੋਊਗਾ, ਇਹਦੇ ਪਿੱਛੇ ਵੀ ਕੋਈ ਗੱਲ ਹੋਊ। Punjab ਜਿਹੜੀ ਪੰਜ ਦਰਿਆਵਾਂ ਦੀ ਧਰਤੀ ਆ, ਸਮਝ ਲਓ ਕਿ ਵੀ ਸਿੰਧ ਦਰਿਆ ਤੋਂ ਸ਼ੁਰੂ ਹੋ ਕੇ ਜਮਨਾ ਤੱਕ ਦਾ ਇਲਾਕਾ ਇਹ ਮੁੱਖ ਤੌਰ ਤੇ ਹਮੇਸ਼ਾ Punjab ਗਿਣਿਆ ਗਿਆ। ਤੇ ਏਡੀ ਵੱਡੀ ਧਰਤੀ ਦੇ ਵਿੱਚ ਜਦੋਂ ਵੀ ਜੇ ਆਪਾਂ ਇਸ ਧਰਤੀ ਨੂੰ ਵੇਖੀਏ, ਇਹਦੇ ਵਿੱਚ ਪਹਾੜ ਆ, ਇਹਦੇ 'ਚ ਜੰਗਲ ਬੇਲੇ ਆ, ਇਹਦੇ 'ਚ ਵਧੀਆ ਫਸਲਾਂ ਵਾਲੀ ਥਾਵਾਂ ਆ, ਇਹਦੇ ਨਾਲ ਹੇਠਾਂ ਲੱਗ ਕੇ ਜਾ ਕੇ ਸਮੁੰਦਰ ਨੂੰ ਇਹ ਲੱਗ ਜਾਂਦੀ ਸੀ ਦਰਿਆ ਰਾਹੀਂ। ਇਹਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਇੱਥੋਂ ਦੇ ਨੌਜਵਾਨ ਬਹੁਤ ਹੀ ਮਿਹਨਤੀ, ਬਹੁਤ ਹੀ ਸੋਹਣੇ ਸਰੀਰਾਂ ਵਾਲੇ ਸੀਗੇ। ਇਹ ਤਾਂ ਹੁਣ ਦੀਆਂ ਓਲੰਪਿਕਸ ਨੇ ਵੀ ਸਾਬਤ ਕਰਤਾ ਕਿ ਵੀ ਸਾਡੀ ਜਿਹੜੀ ਨਸਲ ਹੈ ਇਸ ਇਲਾਕੇ ਦੀ, ਖਾਸ ਕਰਕੇ ਸਾਰੇ ਦੱਖਣ ਏਸ਼ੀਆ ਦੇ ਵਿੱਚ ਸਭ ਤੋਂ ਵਧੀਆ ਹੈਗੀ ਆ। ਜੇ ਕੋਈ ਮੈਡਲ ਆ ਰਹੇ ਆ, ਜੇ ਕੋਈ ਆਪਣਾ ਕੋਈ ਜਿੱਤਾਂ ਪ੍ਰਾਪਤ ਹੋ ਰਹੀਆਂ, ਤਾਂ ਉਹ ਪੁਰਾਣੇ ਉਸੇ Punjab ਦੀ ਧਰਤੀ ਦੇ ਵਿੱਚ ਪ੍ਰਾਪਤ ਹੋ ਰਹੀਆਂ। ਤਾਂ ਫੇਰ ਇਹ ਹੋਇਆ ਕੀ ਆ ਸਾਡੇ ਨਾਲ? ਅਸੀਂ ਕਿਉਂ ਕਹਿੰਦੇ ਆ ਕਿ ਅਸੀਂ ਸਮਰੱਥ Punjab ਸਿਰਜਣਾ? ਆਪਾਂ ਜਿਹੜਾ ਸੂਬਾ ਹਰ ਚੀਜ਼ 'ਚ ਮੋਹਰੀ ਸੀ, ਜਿਹਨੇ ਵੰਡਾਂ ਵੇਖੀਆਂ, ਦੁੱਖ ਤਕਲੀਫਾਂ ਵੇਖੀਆਂ, ਫੇਰ ਸਾਰੇ ਦੱਖਣ ਏਸ਼ੀਆ 'ਚ, ਸਾਰੇ ਭਾਰਤ 'ਚ ਮੋਹਰੀ ਹੋ ਗਿਆ, ਚਾਹੇ ਉਹ ਸਨਅਤ 'ਚ ਸੀ, ਚਾਹੇ ਉਹ ਖਾਣੇ ਦੀ ਪ੍ਰੋਡਕਸ਼ਨ ਸੀ, ਚਾਹੇ ਉਹ ਪਰ ਕੈਪੀਟਾ ਤੁਹਾਡੀ ਆਮਦਨ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਤਾਂ ਆਪਣੀ ਆਮਦਨ ਕਿੰਨੀ ਹੈਗੀ ਆ, ਉਹਦੇ ਵਿੱਚ ਮੋਹਰੀ ਸੀ, ਸਟੈਂਡਰਡ ਆਫ ਲਿਵਿੰਗ 'ਚ ਅੱਗੇ ਸੀ। ਉਹ ਸਾਰੀਆਂ ਚੀਜ਼ਾਂ 'ਚ ਪਛੜਦਾ ਜਾ ਰਿਹਾ ਅੱਜ, ਹਰ ਚੀਜ਼ 'ਚ ਪਿੱਛੇ ਰਹਿੰਦਾ ਜਾ ਰਿਹਾ। ਹੈਰਾਨ ਹੋਵੋਗੇ ਤੁਸੀਂ ਕਿ Punjabi ਜਿਹੜੇ ਕਿ ਆਪਾਂ ਪਿੱਛੇ ਤੱਕ ਇਹ ਕਹਿੰਦੇ ਰਹੇ ਕਿ ਵੀ ਅਸੀਂ ਕੰਜ਼ੰਪਸ਼ਨ ਬਹੁਤ ਜ਼ਿਆਦਾ ਕਰਦੇ ਹਾਂ, ਅਸੀਂ ਖਰਚਾ ਬਹੁਤ ਕਰਦੇ ਹਾਂ, ਹੁਣ ਆਪਾਂ ਹੌਲੀ ਹੌਲੀ ਉਹਦੇ 'ਚ ਵੀ ਪਛੜਨ ਲੱਗ ਗਏ ਹਾਂ, ਕਿਉਂਕਿ ਸਾਡੀਆਂ ਆਮਦਨਾਂ ਘਟੀਆਂ। ਜੇ ਆਮਦਨਾਂ ਘਟਣਗੀਆਂ ਤਾਂ ਜ਼ਾਹਰਾ ਗੱਲ ਆ ਕਿ ਤੁਸੀਂ ਖਰਚੇ 'ਚ ਵੀ ਪਿੱਛੇ ਰਹਿਣੇ ਸ਼ੁਰੂ ਹੋ ਜਾਓਗੇ, ਚਾਹੇ ਤੁਸੀਂ ਕੁਛ ਵੀ ਹੋਵੋ, ਅਖੀਰ ਕਰਜ਼ਿਆਂ ਨਾਲ ਵੀ ਤੁਸੀਂ ਕਿੰਨੀ ਕੁ ਦੂਰ ਹੋ ਜਾਓਗੇ। ਇਸੇ ਤਰੀਕੇ ਨਾਲ ਸਿਹਤ ਪੱਖੋਂ ਵੀ ਆਪਾਂ ਬਹੁਤ ਕਮਜ਼ੋਰ ਹੋਏ ਹਾਂ। ਨਸ਼ੇ ਆਪਾਂ ਨੂੰ ਘੇਰੀ ਬੈਠੇ ਆ, ਧਰਤੀ ਆਪਾਂ ਹੌਲੀ ਹੌਲੀ ਖਾਲੀ ਕਰਦੇ ਜਾਣ। ਇਹ ਸਾਰਾ ਕੁਝ ਹੋਇਆ ਕਿਉਂ? ਇਸ ਗੱਲ ਤੇ ਆਪਾਂ ਨੂੰ ਪੜਚੋਲ ਕਰਨੀ ਜ਼ਰੂਰੀ ਆ ਕਿ ਵੀ ਆਪਾਂ ਇੱਕ ਸਭ ਤੋਂ ਬਿਹਤਰ ਸਮਾਜ ਸੀਗਾ, ਸਭ ਤੋਂ ਤੰਦਰੁਸਤ ਸਮਾਜ ਸੀ, ਸਭ ਤੋਂ ਨਰੋਆ Punjab ਸੀ, ਉਹ ਅੱਜ ਇੱਥੇ ਕਿਉਂ ਆ ਕੇ ਖੜ੍ਹਾ ਹੋ ਗਿਆ? ਜੇ ਤੁਹਾਨੂੰ ਅੰਕੜਿਆਂ ਦੀ ਗੱਲ ਦੱਸਾਂ ਤਾਂ 1965 ਦੇ ਵਿੱਚ ਸਾਊਥ ਕੋਰੀਆ ਦੀ ਜਿਹੜੀ ਆਪਣਾ ਪਰ ਕੈਪੀਟਾ GDP ਸੀਗੀ, ਇੱਕ ਇਨਸਾਨ ਜਿਹੜੀ GDP ਸੀ, ਉਹ ਤਕਰੀਬਨ 1965 ਚ ਆਪਣਾ Punjab ਦੀ ਤੇ ਸਾਊਥ ਕੋਰੀਆ ਦੀ ਰਲਦੀ ਸੀਗੀ। ਅੱਜ ਸਾਊਥ ਕੋਰੀਆ ਇੱਕ ਡਿਵੈਲਪਡ ਕੰਟਰੀਜ਼ ਚੋਂ ਹੈਗਾ, ਅਮਰੀਕਾ ਦੇ ਬਰਾਬਰ ਜਾਂ ਉਹਨਾਂ ਨੂੰ ਟੱਕਰ ਦਿੰਦਾ ਹੈ।
ਇਸੇ ਤਰ੍ਹਾਂ ਤਕਰੀਬਨ 80ਵੀਆਂ ਤੱਕ ਜਿਹੜੇ ਈਸਟਰਨ ਯੂਰਪ ਦੇ ਮੁਲਕ ਹੈਗੇ ਆ, Punjab ਦੀ ਜਿਹੜੀ ਆਰਥਿਕਤਾ ਸੀ ਜਾਂ ਆਪਣਾ ਜਿਹੜਾ ਲਿਵਿੰਗ ਸਟੈਂਡਰਡ ਸੀ, ਜਿਸ ਪੱਧਰ ਦਾ ਆਪਣਾ ਜੀਵਨ ਆਪਾਂ ਜਿਉਂਦੇ ਸੀ, ਉਹ ਉੱਥੋਂ ਤੱਕ ਸੀਗਾ। ਆਪਾਂ ਹੌਲੀ ਹੌਲੀ ਆਰਥਿਕਤਾ ਪੱਖੋਂ ਪਿਛੜਦੇ ਜਾ ਰਹੇ ਹਾਂ। ਆਪਾਂ ਬਹੁਤ ਗੱਲਾਂ ਕਰ ਸਕਦੇ ਹਾਂ ਪਦਾਰਥਵਾਦ ਦੇ ਵਿਰੁੱਧ, ਆਪਾਂ ਬਹੁਤ ਗੱਲਾਂ ਹੋਰ ਕਰ ਸਕਦੇ ਹਾਂ, ਪਰ ਮੋਟੀ ਗੱਲ ਆ ਕਿ ਜੇ ਘਰੇ ਦਾਣੇ ਹੈ ਨਹੀਂ ਫਿਰ ਕੁਛ ਨਹੀਂ ਗਾ। ਫਿਰ ਜਿਹਦੇ ਘਰੇ ਦਾਣੇ ਆ ਉਹਦੇ ਕਹਿੰਦੇ ਕਮਲੇ ਵੀ ਸਿਆਣੇ, ਪਰ ਜੇ ਆਪਣੇ ਘਰੇ ਦਾਣੇ ਹੈ ਨਹੀਂ ਤਾਂ ਹੌਲੀ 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 ਆਪਾਂ ਪਿੱਛੇ ਹੋ ਜਾਂਗੇ। ਜੇ ਕੋਈ ਦੋ ਸੱਭਿਅਤਾਵਾਂ, ਦੋ ਦੇਸ਼, ਦੋ ਸੂਬੇ ਲਗਾਤਾਰ 60, 70, 100 ਸਾਲ ਦੂਜੇ ਨਾਲੋਂ 1 ਜਾਂ 1.5% ਵੀ GDP 'ਚ ਪਿੱਛੇ ਹੋਣ ਲੱਗ ਜਾਣ ਤਾਂ ਉਹ ਇੱਕ ਦੂਜੇ ਦੇ ਨੌਕਰ ਲੱਗਣ ਲੱਗ ਜਾਂਦੇ ਆ। ਦੇਖੋ, ਆਪਾਂ 1857 ਤੋਂ ਬਾਅਦ ਯੂਪੀ ਦਾ, ਅਵਧ ਦਾ ਹਾਲ ਵੇਖਿਆ ਹੀ ਆ। ਹੌਲੀ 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 ਉਹ ਕਮਜ਼ੋਰ ਹੁੰਦੇ ਗਏ ਤਾਂ ਉਹਨਾਂ ਨੂੰ ਨੌਕਰੀਆਂ ਕਰਨ ਆਪਣੇ ਕੋਲੇ ਆਉਣਾ ਪਿਆ। ਤੇ ਜੇ ਆਪਾਂ ਐ ਰਿਵਰਸ ਜਿਵੇਂ ਅੱਜ ਪਾਇਆ ਹੋਇਆ, ਇਸ ਤੇਜ਼ੀ ਨਾਲ ਆਪਾਂ ਗਰੀਬ ਹੁੰਦੇ ਗਏ ਤੇ ਖੁਦਾ ਨਾ ਖਾਸਤਾ ਜਿਹੜੇ ਆਪਣੇ ਬੱਚੇ ਬਾਹਰ ਜਾ ਰਹੇ ਆ, ਉਹ ਗਲੋਬਲਾਈਜੇਸ਼ਨ ਬੰਦ ਹੋ ਗਈ, ਐਤਕੀ ਵਾਰੀ ਵੇਖਿਆ ਕਿ ਬਾਹਰ ਨਹੀਂ ਜਾ ਸਕਦੇ, ਤਾਂ ਆਪਾਂ ਜਿਵੇਂ ਸਰਦਾਰ ਕਪੂਰ ਸਿੰਘ ਕਹਿੰਦੇ ਹੁੰਦੇ ਸੀ ਕਿ ਸਿੱਖ ਜਿਹੜੇ ਹੈਗੇ ਆ ਉਹ ਇਹਨਾਂ ਸੇਠਾਂ ਦੀਆਂ ਦੁਕਾਨਾਂ ਦੇ ਅੱਗੇ ਚੌਕੀਦਾਰ ਲੱਗੇ ਮਿਲਣ, ਇਹ ਆਪਣੀ ਹਾਲਤ ਹੋਊਗੀ। ਤੇ ਉਹ ਹਾਲਤ ਐਂ ਨਹੀਂ ਹੁੰਦਾ ਕਿ ਅਚਾਨਕ ਹੋ ਜਾਂਦੀ ਹੁੰਦੀ, ਆਪਾਂ ਹੌਲੀ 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 ਸਲਾਈਡ ਕਰਦੇ ਹਾਂ ਉਧਰ ਨੂੰ, ਹੌਲੀ ਹੌਲੀ ਜਾਂਦੇ ਹਾਂ ਤੇ ਉਹ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ। ਉਹ ਸਿਰਫ ਅੰਕੜਿਆਂ 'ਚ ਪਹਿਲਾਂ ਪਤਾ ਲੱਗ ਰਿਹਾ ਹੁੰਦਾ, ਫਿਰ ਉਹ ਪ੍ਰੈਕਟੀਕਲ ਹੋਣਾ ਸ਼ੁਰੂ ਹੋ ਜਾਂਦਾ। ਸੋ ਅੱਜ ਆਪਣੇ ਕੋਲੇ ਕੁਛ ਦੇਰ ਦਾ ਸਮਾਂ ਹੈ, ਕੁਛ ਸਮਾਂ ਹੈ ਜਿਹਦੇ ਵਿੱਚ ਆਪਾਂ ਉੱਠ ਖੜ੍ਹ ਸਕਦੇ ਹਾਂ, ਆਪਾਂ ਜੂਝ ਸਕਦੇ ਹਾਂ, ਆਪਾਂ ਵਾਪਸ ਸਟਰਗਲ ਕਰਕੇ ਆਪਦੇ ਦੁਬਾਰਾ ਖੜ੍ਹੇ ਹੋ ਸਕਦੇ ਹਾਂ। ਇਹ ਨਹੀਂ ਗਾ ਕਿ Punjab ਨੇ, ਖਾਸ ਕਰਕੇ ਸਿੱਖਾਂ ਨੇ ਇੰਨੀਆਂ ਸਟਰਗਲਸ ਨਹੀਂ ਵੇਖੀਆਂ। ਆਪਣੇ ਤੇ ਇਹੋ ਜਿਹੇ ਬਹੁਤ ਸਮੇਂ ਆਏ ਆ ਜਦੋਂ ਆਪਾਂ ਦੁਬਾਰਾ ਖੜ੍ਹੇ ਹੋਏ ਹਾਂ, ਢਹਿ ਕੇ ਖੜ੍ਹੇ ਹੋਏ ਹਾਂ। ਉਹ ਸਮਾਂ ਸੀ ਜਦੋਂ ਗਰਜਾ ਸਿੰਘ, ਬੋਤਾ ਸਿੰਘ ਹਰੇ ਰਹਿ ਗਏ ਸੀਗੇ ਤੇ ਕੁਝ ਸਾਲਾਂ ਬਾਅਦ ਹੀ ਆਪਾਂ ਇੱਕ ਵੱਡੀ ਫੋਰਸ, ਤਾਕਤ ਬਣ ਗਏ ਸੀ ਇਸ ਇਲਾਕੇ ਦੀ। ਸੋ ਉਹ ਜਿਹਾ ਸਮਾਂ ਦੁਬਾਰਾ ਆਉਂਦਾ ਪਿਆ, ਦੁਬਾਰਾ ਆਪਾਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਕਿ ਕੌਮਾਂਤਰੀ ਸ਼ਕਤੀਆਂ ਇਸ ਹਾਲਾਤ ਨਾਲ ਵਿਗੜ ਰਹੀਆਂ। ਤੁਹਾਨੂੰ ਜਿਵੇਂ ਪਤਾ ਹੋਣਾ ਕਿ ਬੰਗਲਾਦੇਸ਼ 'ਚ ਕੀ ਹੋਇਆ ਹੁਣ ਪਿੱਛੇ ਜੇ, ਜੋ ਹਾਲਾਤ ਬਣ ਰਹੇ ਆ ਕੌਮਾਂਤਰੀ ਤਾਕਤਾਂ ਦੇ, ਇਹ ਆ ਕਿ ਵੀ ਕਿ ਕੋਈ ਨਾ ਕੋਈ ਜਿਹੜੇ ਸਾਡੇ ਹਾਲਾਤ ਆ ਉਹ ਬਿਹਤਰ ਹੋ ਸਕਦੇ ਆ ਇੱਥੇ। ਅਸੀਂ ਜੇ ਕਿਸੇ ਵੱਲ ਜੂਝਾਂਗੇ, ਟੱਕਰਾਂਗੇ ਤਾਂ ਉਸ ਪਾਸੇ ਜਾ ਕੇ ਆਪਾਂ ਸਫਲਤਾ ਪ੍ਰਾਪਤ ਕਰਦੇ। ਪਰ ਉਹਦੇ ਵਿੱਚ ਹੁਣ ਦਿੱਕਤ ਕਿੱਥੇ ਆ ਕੇ ਖੜ੍ਹੀ ਹੋਈ, ਜਿਹੜੀ ਪਰੇਸ਼ਾਨੀ ਖੜ੍ਹੀ ਹੋਈ ਹੈ ਕਿ ਸਾਡੇ ਕੋਲ ਇੱਕੋ ਸਿਆਸੀ ਪਾਰਟੀ ਸੀ, ਇੱਕੋ ਖੇਤਰੀ ਪਾਰਟੀ ਸੀ ਜਾਂ ਇੱਕੋ ਵਾਹਦ ਪਾਰਟੀ ਸੀ ਜਿਹੜੀ ਪਿਛਲੇ 100 ਸਾਲ ਤੋਂ ਸਾਡੀਆਂ ਸਾਰੀਆਂ ਸਟਰਗਲਸ ਲੜਦੀ ਆ ਰਹੀ ਸੀ, ਜਿਹੜੀ ਸਾਡੇ ਸਾਰੇ ਸੰਘਰਸ਼ ਕਰਦੀ ਆ ਰਹੀ ਸੀ, ਜਿਹਦੇ ਵਿੱਚ ਸਾਡੇ ਪੁਰਖਾਂ ਨੇ ਜ਼ਮੀਨਾਂ, ਜਾਇਦਾਦਾਂ, ਖੂਨ, ਲਹੂ, ਆਪਦੇ ਕੀਮਤੀ ਸਾਲ ਸਭ ਕੁਝ ਕੁਰਬਾਨ ਕੀਤਾ। ਪਰ ਉਹ ਅੱਜ ਉਹ ਜਿਹੜੀ ਪਾਰਟੀ ਆ ਜਾਂ ਉਹ ਸਾਡੀ ਜਿਹੜੀ ਜਥੇਬੰਦੀ ਆ, ਜਿਹੜੀ ਉਹ ਸਾਡੀ ਸੰਸਥਾਵਾਂ, ਉਹ ਸਾਰੀਆਂ ਨਿਘਾਰ ਵੱਲ ਜਾ।
ਉਹ ਐਸੇ ਨਿਘਾਰ ਵੱਲ ਚੱਲ ਪਈਆਂ ਕਿ ਉਹ ਪਹਿਲਾਂ ਬਾਹਰੀ ਹਮਲੇ ਝੱਲਦੀਆਂ ਹੁੰਦੀਆਂ ਸੀ, ਪਰ ਅੰਦਰੋਂ ਨਹੀਂ ਨਿੱਘਰੀਆਂ ਸੀ, ਤਾਂ ਉਹ ਝੱਲ ਜਾਂਦੀਆਂ ਸੀ। ਇਹ ਨਹੀਂ ਕਿ ਉਹਨਾਂ ਦੇ ਪਹਿਲਾਂ ਬਾਹਰੀ ਹਮਲੇ ਨਹੀਂ ਹੋਏ। ਅਕਾਲੀ ਦਲ ਤੇ, ਸ਼੍ਰੋਮਣੀ ਅਕਾਲੀ ਦਲ ਤੇ ਪਹਿਲਾਂ ਵੀ ਹਮਲੇ ਹੁੰਦੇ ਆਏ ਆ, ਪਰ ਹੁਣ ਉਹ ਨਾ ਬਾਹਰੀ ਹਮਲਾ ਝੱਲਣ ਜੋਗੀ ਆ ਤੇ ਨਾ ਉਹ ਅੰਦਰੂਨੀ ਹਮਲਾ ਝੱਲਣ ਜੋਗੀ ਆ। ਉਹ ਅੰਦਰੋਂ ਹੀ ਖੋਖਲੀ ਹੋ ਗਈ ਆ। ਉਹਦਾ ਮੁੱਖ ਕਾਰਨ ਇੱਕ ਤਾਂ ਜਿਹੜੇ ਕਿਰਦਾਰ ਆਪਣੇ ਸਾਰਿਆਂ ਦੇ ਡਿੱਗੇ ਆ, ਨਿਘਾਰ ਆ ਗਿਆ ਜਿਹੜਾ ਆਪਣੇ 'ਚ। ਦੂਜਾ ਕੁਛ ਉਹਦੇ ਵਿੱਚ ਸਟਰਕਚਰਲ ਪ੍ਰੋਬਲਮਸ ਵੀ ਆ ਗਈਆਂ। ਉਹਨਾਂ ਨੇ ਢਾਂਚਾਗਤ ਐਸੀਆਂ ਗੱਲਾਂ ਕੀਤੀਆਂ ਜਿਹੜੀਆਂ ਕਿ ਉਹਨਾਂ ਨੇ ਗੁਰਮਤ ਤੋਂ ਕਹਿ ਲਓ ਜਾਂ ਆਮ ਸੋਝੀ ਤੋਂ ਵੀ ਦੂਰ ਲੈ ਗਈਆਂ ਉਹਨਾਂ ਨੂੰ। ਉਹਨਾਂ ਨੇ ਆਪਦੇ ਕਨਸਟੀਟਿਊਸ਼ਨ 'ਚ, ਸੰਵਿਧਾਨ 'ਚੋਂ ਐਸੀਆਂ ਚੀਜ਼ਾਂ ਭਰਤੀਆਂ ਜਿਹਦੇ ਨਾਲ ਅਲਟੀਮੇਟਲੀ ਇੱਥੇ ਆਉਣਾ ਹੀ ਆਉਣਾ ਸੀ। ਸੋ ਹੱਲ ਕਿੱਥੇ ਪਿਆ? ਹੱਲ ਆਪਣਾ ਇਹ ਨਹੀਂਗਾ ਕਿ ਆਪਾਂ ਕੁਝ ਨਵਾਂ ਤਲਾਸ਼ਣ ਤੁਰ ਪਈਏ। ਹੱਲ ਆਪਣਾ ਇਹ ਨਹੀਂ ਕਿ ਆਪਾਂ ਕੁਝ ਨਵਾਂ ਇੱਥੇ ਹੋਰ ਸਿਰਜਣ ਵਾਸਤੇ ਤੁਰ ਪਈਏ। ਹੱਲ ਹਮੇਸ਼ਾ ਜਿੱਥੇ ਕੋਈ ਚੀਜ਼ ਗਵਾਚੀ ਹੁੰਦੀ ਆ, ਉੱਥੋਂ ਹੀ ਆਪਾਂ ਲੱਭਣੀ ਹੁੰਦੀ ਆ, ਉੱਥੋਂ ਹੀ ਆਪਾਂ ਹੱਲ ਲੱਭਣਾ। ਅਕਾਲੀ ਦਲ, ਜਿਵੇਂ ਆਪਾਂ ਸਾਰੇ ਇੱਕ ਤਰ੍ਹਾਂ ਜਾਣਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਆ, ਉਹ ਤਕਰੀਬਨ 1978 ਤੋਂ ਬਾਅਦ ਆਪਦੀ ਲੀਹੋਂ ਲਹਿਣੀ ਸ਼ੁਰੂ ਹੋਈ ਆ। ਇਹ ਕਹਿ ਲਓ ਵੀ 70 ਤੋਂ 78 ਤੱਕ ਦਾ ਜਿਹੜਾ ਸਮਾਂ ਸੀ, ਉਦੋਂ ਉਹ ਬਹੁਤ ਆਏ ਉਹਨਾਂ ਨੇ ਆਪਣਾ ਉਹ ਹਿੱਲ ਜੁਲ ਉਹਦੇ ਵਿੱਚ ਬਹੁਤ ਵੇਖਣ ਨੂੰ ਮਿਲੀ। ਪਰ ਉਦੋਂ ਵੀ ਉਹਨਾਂ ਨੇ 1974 ਦੇ ਵਿੱਚ ਜਿਹੜਾ ਆਪਦੇ ਸੰਵਿਧਾਨ ਪਾਸ ਕੀਤੇ, ਜਿਹੜਾ ਆਪਦੇ ਮਤੇ ਪਾਸ ਕੀਤੇ, ਉਹ ਬਹੁਤ ਲਾਜਵਾਬ ਸੀਗੇ ਉਹਨਾਂ ਦੇ। ਪਰ ਉਹਨਾਂ ਤੇ ਉਹਨਾਂ ਤੋਂ ਪਹਿਰਾ ਨਹੀਂ ਦਿੱਤਾ ਗਿਆ, ਉਹਨਾਂ ਤੇ ਉਹਦੇ ਤੋਂ ਖੜਿਆ ਨਹੀਂ ਗਿਆ। ਉਹ ਅਨੰਦਪੁਰ ਸਾਹਿਬ ਉਹਨਾਂ ਨੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ, ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਤੋਂ ਬਾਅਦ ਪਾਸ ਹੋਇਆ ਸੀ, ਸਰਦਾਰ ਕਪੂਰ ਸਿੰਘ ਵਾਲੇ ਮਤੇ ਤੋਂ ਬਾਅਦ ਪਾਸ ਹੋਇਆ ਸੀ 1974 ਦੇ ਵਿੱਚ, ਕਿ ਅਸੀਂ ਗੁਰਮਤ ਦਾ ਪ੍ਰਚਾਰ ਕਰਾਂਗੇ, ਨਾਸਤਿਕਤਾ ਨੂੰ ਖਤਮ ਕਰਾਂਗੇ। ਉਦੋਂ ਬਾਅਦ ਇਹ ਆ ਕਿ ਸਿੱਖਾਂ ਦੀ ਇੱਕ ਵੱਖਰੀ ਪਛਾਣ, ਐਸਾ ਦੇਸ਼ ਕਾਲ ਦੇਵਾਂਗੇ ਕਿ ਵੀ ਵੱਖਰੀ ਉਹਦੇ 'ਚ ਪਛਾਣ ਜਿਹੜੀ ਉਹ ਕਾਇਮ ਰਹਿ ਸਕੇ। ਫਿਰ ਉਹਦੇ ਬਾਅਦ ਸਿਹਤ ਬਾਰੇ ਸੀ ਕਿ ਸਿਹਤ ਅਸੀਂ ਕਿਵੇਂ ਲੋਕਾਂ ਦੀ ਬਿਹਤਰ ਕਰਨੀ ਆ, ਨਸ਼ਿਆਂ ਦੇ ਵਿਰੁੱਧ ਕਿਵੇਂ ਲੜਨਾ। ਫਿਰ ਆਰਥਿਕਤਾ ਬਾਰੇ ਸੀ ਕਿ ਅਸੀਂ ਆਰਥਿਕਤਾ ਕਿਵੇਂ ਆਪਦੀ ਸਹੀ ਕਰਨੀ ਆ। ਉਹਦੇ 'ਚ ਖਾਸ ਲਿਖਿਆ ਕਿ ਅਸੀਂ ਗਰੀਬੀ 'ਚ ਨਹੀਂ ਆਉਣ ਦੇਣਾ ਕਿਸੇ ਸਿੱਖ ਨੂੰ, Punjabi ਨੂੰ, ਕਿਸੇ ਨੂੰ ਗਰੀਬੀ 'ਚ ਨਹੀਂ ਆਉਣ ਦੇਣਾ। ਤੇ ਵੱਡੀ ਗੱਲ ਆ ਕਿ ਆਰਥਿਕ ਪਾੜਾ ਵੀ ਵੱਡਾ ਨਹੀਂ ਹੋਣਾ। ਜੇ ਆਰਥਿਕ ਪਾੜੇ ਵੱਡੇ ਹੋ ਜਾਣ ਤਾਂ ਬੰਗਲਾਦੇਸ਼ ਵਰਗੇ ਮਾਹੌਲ ਸਿਰਜੇ ਜਾਂਦੇ ਆ ਉਹਨਾਂ ਦੇਸ਼ਾਂ ਦੇ ਵਿੱਚ। ਸੋ ਉਹ ਵੀ ਉਹਨਾਂ ਨੇ ਲਿਖਿਆ ਸੀ। ਤੇ ਵੱਡੀ ਗੱਲ ਆ ਜਿਹੜੀ ਸਭ ਤੋਂ ਆਪਾਂ ਨੂੰ ਜ਼ਰੂਰੀ ਆਮ ਪਰਿਵਾਰਾਂ 'ਚ ਆਪਣੀ ਜ਼ਰੂਰਤ ਬਣਦੀ ਆ ਸਿਹਤ ਤੋਂ ਬਾਅਦ, ਉਹ ਹੈਗੀ ਆ ਸਿੱਖਿਆ। ਤਾਂ ਸਿੱਖਿਆ ਅਸੀਂ ਆਪਦੇ ਬੱਚਿਆਂ ਨੂੰ ਕਿਵੇਂ ਦੇਣੀ ਆ, ਆਪਾਂ ਆਪਦੇ ਵਸੀਲਿਆਂ ਨੂੰ ਕਿਸ ਤਰੀਕੇ ਨਾਲ ਵਰਤਣਾ ਕਿ ਅਸੀਂ ਸਿੱਖਿਆ ਦੇ ਸਕੀਏ। ਉਸ ਗੱਲ ਤੋਂ ਲੀਹੋਂ ਲਹਿੰਦੇ ਗਏ, ਕਿਸੇ ਹੋਰ ਰਾਹ ਤੁਰ ਪਏ, ਨਿਜਵਾਦ ਉਹਨਾਂ ਤੇ ਭਾਰੂ ਹੋ ਗਿਆ। ਆਪਾਂ ਉਹਨਾਂ ਬਾਰੇ ਬਾਹਲੀਆਂ ਜੇ ਗੱਲਾਂ ਕਰਾਂਗੇ ਤਾਂ ਕੋਈ ਸੋਭਾ ਨਹੀਂ ਦਿੰਦੀ, because ਜੋ ਹੋਇਆ ਉਹ ਸਭ ਦੇ ਆਪਣੇ ਸਾਹਮਣੇ ਹੈਗਾ, ਉਹ ਤਾਂ ਬਿਲਕੁਲ ਹੁਣ ਖਲਾਰਾ ਹੀ ਪਿਆ ਵੇ। ਪਰ ਉਸ ਭਾਵਨਾ ਨੂੰ ਤੇ ਉਸ ਲਹਿਰ ਨੂੰ ਅੱਜ ਸੰਭਾਲਣ ਦੀ ਲੋੜ ਆ, ਜਿਹੜੀ ਉਹ ਅਕਾਲੀ ਭਾਵਨਾ ਜਾਂ ਅਕਾਲੀ ਲਹਿਰ ਉੱਠੀ ਸੀ। ਇਹ ਨਹੀਂ ਕਿ ਵੀ ਪਾਰਟੀ ਤਾਂ ਇੱਕ ਕੁਝ ਬੰਦਿਆਂ ਨੂੰ ਸੰਭਾਲਣ ਦੀ ਲੋੜ ਨਹੀਂ, ਉਸ ਭਾਵਨਾ ਨੂੰ ਜਾਂ ਉਸ ਲਹਿਰ ਨੂੰ ਦੁਬਾਰਾ ਆਪਾਂ ਸੰਭਾਲਣਾ ਜਿਹੜੀ ਸਾਡੇ ਪੁਰਖਿਆਂ ਨੇ ਕਿਸੇ ਟਾਈਮ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਸਾਨੂੰ ਚੰਗੀ ਸਿੱਖਿਆ ਵੀ ਮਿਲੀ ਸੀ, ਸਾਡੇ ਅਦਾਰੇ ਵੀ ਸੋਹਣੇ ਇੰਤਜ਼ਾਮ ਹੋਣ ਲੱਗੇ ਸੀ। ਤੇ ਵੱਡੀ ਗੱਲ ਆ, ਅਸੀਂ ਬਹੁਤ ਵੱਡੇ ਵੱਡੇ ਸੰਘਰਸ਼ ਉਹਦੇ ਵਿੱਚ ਲੜੇ ਆ, ਬਹੁਤ Punjabi ਸੂਬੇ ਦਾ ਸੰਘਰਸ਼ ਉਹਦੇ 'ਚ ਲੜਿਆ, ਹੋਰ ਹਰ ਇੱਕ ਆਪਣਾ ਬਹੁਤ ਵਾਰੀ ਆਪਾਂ ਕਣਕ ਦੇ ਭਾਵਾਂ ਤੇ ਲੜੇ, ਕਿਸਾਨੀ ਮੁੱਦਿਆਂ ਤੇ ਲੜੇ, ਤੇ ਅਖੀਰ ਆ ਕੇ ਕਹਿ ਲਓ ਕਿ ਵੀ ਜਦੋਂ ਧਰਮ ਯੁੱਧ ਮੋਰਚੇ ਤੋਂ ਪਹਿਲਾਂ ਪਾਣੀਆਂ ਪਿੱਛੇ ਲੜੇ, ਤਾਂ ਉਹ ਜਿਹੜੀ ਭਾਵਨਾ ਦੇ ਤਹਿਤ ਜਿਹੜੇ ਤੇ ਆਮ ਆਦਮੀ ਜਿਹੜੀ ਭਾਵਨਾ ਦੇ ਤਹਿਤ ਉਹਨਾਂ ਨਾਲ ਜੁੜਦਾ ਸੀ, ਲੀਡਰ ਭਾਵੇਂ ਕੁਝ ਵੀ ਸੋਚਦੇ ਹੋਣ, ਤਾਂ ਉਹ ਜਿਹੜੀ ਲਹਿਰ ਸੀ ਜਾਂ ਉਹ ਭਾਵਨਾ ਉਹ ਆਪਾਂ ਖਤਮ ਨਹੀਂ ਹੋਣ ਦੇਣੀ।